ਕੀ ਹਾਲ ਨੇ ਫੇਸਬੁੱਕ ਵਾਲੇ ਭਰਾਵੋ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜੇ ਵੀ ਮੇਰੇ ਭਰਾਵਾਂ ਦੇ ਫੇਸਬੁੱਕ ਪੇਜ ਦੇ ਉੱਤੇ ਆਹ ਪ੍ਰੋਬਲਮ ਆਈ ਆ, ਤਾਂ ਉਹ ਇਹ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਤੇ ਧਿਆਨ ਦੇ ਨਾਲ ਸੁਣਿਓ। ਜੇ ਸਾਡੀ ਇਹ ਵੀਡੀਓ ਦੇ ਵਿੱਚ ਤੁਹਾਡੀ ਪ੍ਰੋਬਲਮ ਬਿਲਕੁਲ ਹੀ ਦੂਰ ਹੋ ਜੂਗੀ, ਜੇ ਸਾਡੀ ਇਹ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਿਆ ਤੇ ਧਿਆਨ ਦੇ ਨਾਲ ਦੇਖ ਲਿਆ। ਜਿਹੜੇ ਵੀ ਮੇਰੇ ਭਰਾਵਾਂ ਦੇ ਫੇਸਬੁੱਕ ਪੇਜ ਚੱਲ ਰਹੇ ਨੇ ਜਾਂ ਕੋਈ ਫੇਸਬੁੱਕ ਆਈਡੀ ਚੱਲ ਰਹੀ ਆ, ਉਹਨਾਂ ਦੀ ਫੇਸਬੁੱਕ ਆਈਡੀ ਜਾਂ ਫੇਸਬੁੱਕ ਪੇਜ ਦੇ ਉੱਤੇ ਪ੍ਰੋਫਾਈਲ ਹੈਜ਼ ਸਮ ਇਸ਼ੂਜ ਆਇਆ ਹੋਇਆਗਾ, ਤਾਂ ਉਹ ਘਬਰਾਉਣ ਦੀ ਕੋਈ ਗੱਲ ਨਹੀਂ। ਉਹ ਫੇਸਬੁੱਕ ਦੇ ਉੱਤੇ ਪੇਜ ਦੇ ਉੱਤੇ ਕਿਉਂ ਆਉਂਦਾ ਹੈਗਾ, ਕਿਸ ਤਰੀਕੇ ਦੇ ਨਾਲ ਆਉਂਦਾ? ਜਦੋਂ ਆਪਾਂ ਫੇਸਬੁੱਕ ਪੇਜ ਦੇ ਉੱਤੇ ਜਾਂ ਫੇਸਬੁੱਕ ਪ੍ਰੋਫਾਈਲ ਆਈਡੀ ਦੇ ਉੱਤੇ ਕਿਸੇ ਦੀਆਂ ਫੋਟੋਆਂ ਜਾਂ ਕਿਸੇ ਦੀਆਂ ਵੀਡੀਓ ਚੱਕ ਕੇ ਅਪਲੋਡ ਕਰ ਦਿੰਦੇ ਆ, ਤਾਂ ਉਹ ਆਪਣੀ ਫੇਸਬੁੱਕ ਆਈਡੀ ਦੇ ਉੱਤੇ ਪ੍ਰੋਫਾਈਲ ਹੈਜ਼ ਸਮ ਇਸ਼ੂਜ ਆ ਜਾਂਦਾ ਹੈਗਾ। ਤੇ ਉਹ ਕਿਹੜੇ ਤਰੀਕੇ ਦੇ ਨਾਲ ਆਪਣੀ ਫੇਸਬੁੱਕ ਤੋਂ ਜਾ ਸਕਦਾ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਰਹੇ ਹਾਂ। ਉਹ ਸਭ ਤੋਂ ਪਹਿਲਾਂ ਤੇ ਤਾਂ ਜਿਹੜੀਆਂ ਤੁਸੀਂ ਫੇਸਬੁੱਕ ਦੇ ਉੱਤੇ ਗਲਤ ਵੀਡੀਓ ਪਾਈਆਂ ਹੁੰਦੀਆਂ ਨੇ, ਉਹ ਤੁਹਾਨੂੰ ਡਿਲੀਟ ਕਰਨੀਆਂ ਪੈਣਗੀਆਂ ਤੇ ਉਸ ਤੋਂ ਬਾਅਦ ਇੱਕ ਹਫ਼ਤਾ ਇੱਕ ਹਫ਼ਤਾ ਤੁਹਾਨੂੰ ਫੇਸਬੁੱਕ ਦੇ ਉੱਤੇ ਲਾਈਵ ਹਰ ਰੋਜ਼ ਵੀਡੀਓ ਪਾਉਣੀ ਪਊਗੀ, ਘੱਟੋ ਘੱਟ ਪੰਜ ਮਿੰਟਾਂ ਦੀ। ਜਦੋਂ ਤੁਸੀਂ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਵੀਡੀਓ ਪਾਓਗੇ, ਤੁਹਾਡੀ ਫੇਸਬੁੱਕ ਦੇ ਉੱਤੋਂ ਪ੍ਰੋਫਾਈਲ ਹੈਜ਼ ਸਮ ਇਸ਼ੂਜ ਫੇਰ ਹੀ ਜਾਣਾ ਹੈਗਾ, ਨਹੀਂ ਉਸ ਤੋਂ ਬਾਅਦ ਬਿਨਾਂ ਤੁਹਾਡੀ ਪ੍ਰੋਫਾਈਲ ਹੈਜ਼ ਸਮ ਇਸ਼ੂਜ ਫੇਸਬੁੱਕ ਦੇ ਉੱਤੋਂ ਨਹੀਂ ਜਾਣਾ। ਇਹ ਵੀਡੀਓ ਧਿਆਨ ਦੇ ਨਾਲ ਸੁਣਿਓ। ਜੇ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਫੇਸਬੁੱਕ ਦੇ ਉੱਤੇ ਇਹੋ ਜਿਹੀਆਂ ਪ੍ਰੋਬਲਮਾਂ ਵਾਸਤੇ ਹੀ ਵੀਡੀਓ ਬਣਾਉਂਦੇ ਰਹਿੰਦੇ ਹਾਂ। ਜੇ ਤੁਹਾਡੇ ਵੀ Facebook profile has some issues ਆਇਆ ਹੋਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀਡੀਓ ਨੂੰ ਉਹਨਾਂ ਤੱਕ ਪਹੁੰਚਾ ਦਿਓ, ਜਿਹੜੇ ਵੀ ਮੇਰੇ ਭਰਾਵਾਂ ਦੇ ਉੱਤੇ ਫੇਸਬੁੱਕ ਦੇ ਉੱਤੇ ਪ੍ਰੋਫਾਈਲ ਹੈਜ਼ ਸਮ ਇਸ਼ੂਜ ਆਇਆ ਹੋਏਗਾ, ਕਿਉਂਕਿ ਇਹ ਪ੍ਰੋਫਾਈਲ ਸਮ ਇਸ਼ੂਜ ਹਰ ਇੱਕ ਪ੍ਰੋਬਲਮ ਜ਼ਰੂਰ ਇੱਕ ਨਾ ਇੱਕ ਬੰਦੇ ਦੇ ਆਈ ਹੁੰਦੀ ਹੈ ਫੇਸਬੁੱਕ ਤੇ, ਜਿਹੜੇ ਵੀ ਮੇਰੇ ਭਰਾ ਫੇਸਬੁੱਕ ਦੇ ਉੱਤੇ ਬਲੌਗਰ ਵੀਡੀਓ ਬਣਾਉਂਦੇ ਨੇ। ਪਹਿਲ ਪਹਿਲ ਤੇ ਮੇਰੇ ਵੀ ਫੇਸਬੁੱਕ ਦੇ ਉੱਤੇ ਇਹ ਪ੍ਰੋਬਲਮ ਆਈ ਸੀ। ਉਸ ਤੋਂ ਬਾਅਦ ਮੈਨੂੰ ਲਾਈਵ ਵੀਡੀਓ ਅਪਲੋਡ ਕਰਨੀਆਂ ਪਈਆਂ। ਉਸ ਤੋਂ ਬਾਅਦ ਇਹ ਮੇਰੇ ਫੇਸਬੁੱਕ ਪੇਜ ਦੇ ਉੱਤੋਂ ਪ੍ਰੋਫਾਈਲ ਹੈਜ਼ ਸਮ ਇਸ਼ੂਜ ਗਿਆ ਗਾ, ਕਿਉਂਕਿ ਇੱਕ ਭਰਾ ਮੈਸੇਜ ਕਰ ਰਿਹਾ ਸੀਗਾ, ਉਹਦੇ ਵੀਰ ਦੇ ਆਹ ਪ੍ਰੋਫਾਈਲ ਹੈਜ਼ ਸਮ ਇਸ਼ੂਜ ਆਇਆ ਹੋਇਆ ਗਾ। ਉਸ ਨੂੰ ਤਿੰਨ ਦਿਨ ਹੋ ਗਏ ਨੇ, ਉਹ ਲਾਈਵ ਪਾ ਰਿਹਾ ਹੈਗਾ। ਹੁਣ ਉਹਦੇ ਫੇਸਬੁੱਕ ਹਫਤੇ ਤੋਂ ਪਹਿਲਾਂ ਪਹਿਲਾਂ ਹੁਣ ਪ੍ਰੋਫਾਈਲ ਹੈਜ਼ ਸਮ ਇਸ਼ੂਜ ਉਹਦੇ ਫੇਸਬੁੱਕ ਤੋਂ ਚੱਲ ਜਾਊਗਾ ਤੇ ਉਸਨੇ ਜਿਹੜੀਆਂ ਪੁਰਾਣੀਆਂ ਵੀਡੀਓ ਗਲਤੀ ਨਾਲ ਪਾਈਆਂ ਹੋਈਆਂ ਸੀ ਕਾਪੀ ਕਰਕੇ, ਉਹ ਵੀ ਡਿਲੀਟ ਕਰ ਦਿੱਤੀਆਂ ਨੇ। ਤੇ ਤੁਸੀਂ ਵੀ ਹੁਣ ਘਬਰਾਉਣ ਦੀ ਲੋੜ ਨਹੀਂ, ਆਪਣੀ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਵੀਡੀਓ ਪਾਓ ਤੇ ਤੁਹਾਡੀ ਇਹ ਪ੍ਰੋਬਲਮ ਦੂਰ ਹੋ ਜਾਊਗੀ। ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਫੋਲੋ ਜ਼ਰੂਰ ਕਰਿਆ ਕਰੋ।